ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਬਲਵੰਤ ਸਿੰਘ ਤੇ ਉਸ ਦੀ ਪਤਨੀ ਗੁਰਮੇਲ ਕੌਰ ਰਹਿੰਦੇ ਸਨ। ਦੋਵਾਂ ਨੇ ਆਪਣੀ ਜ਼ਿੰਦਗੀ ਸਿਰਫ਼ ਆਪਣੇ ਦੋਵੇਂ ਪੁੱਤਰਾਂ ਤੇ ਧੀ ਦੇ ਪਾਲਣ-ਪੋਸ਼ਣ ਵਿੱਚ ਲਗਾ ਦਿੱਤੀ। ਜ਼ਿੰਦਗੀ ਦੇ ਹਰ ਦੁੱਖ-ਸੁੱਖ ਵਿੱਚ ਉਹਨਾਂ ਨੇ ਆਪਣਾ ਖਾਣਾ, ਖਾਹਿਸ਼ਾਂ ਤਿਆਗ ਕੇ ਬੱਚਿਆਂ ਲਈ ਸਭ ਕੁਝ ਕਰ ਦਿੱਤਾ। ਬਲਵੰਤ ਸਿੰਘ ਖੇਤਾਂ ਵਿੱਚ ਮਿਹਨਤ ਕਰਦਾ ਸੀ ਤੇ ਗੁਰਮੇਲ ਕੌਰ ਘਰ ਤੇ ਬੱਚਿਆਂ ਦੀ ਦੇਖਭਾਲ ਕਰਦੀ ਸੀ। ਪੁੱਤਰ ਮਨਜੀਤ ਤੇ ਹਰਪ੍ਰੀਤ ਤੇ ਧੀ ਕਮਲਪ੍ਰੀਤ, ਇਹ ਉਹਨਾਂ ਦੀ ਦੁਨੀਆ ਸਨ। ਮਾਪੇ ਕਈ ਵਾਰੀ ਆਪਣਾ ਪੇਟ ਖਾਲੀ ਰੱਖਦੇ, ਪਰ ਬੱਚਿਆਂ ਲਈ ਦੁੱਧ ਘੀ ਲੈ ਕੇ ਆਉਂਦੇ। ਧੀ ਦੀ ਪੜ੍ਹਾਈ ਲਈ ਉਹਨਾਂ ਨੇ ਸੋਨੇ ਦੇ ਕੰਗਣ ਤੱਕ ਵੇਚ ਦਿੱਤੇ। ਸਾਲ ਲੰਘਦੇ ਗਏ, ਬੱਚੇ ਵੱਡੇ ਹੋ ਗਏ। ਮਨਜੀਤ ਨੇ ਡਾਕਟਰੀ ਦੀ ਪੜ੍ਹਾਈ ਕੀਤੀ, ਹਰਪ੍ਰੀਤ ਨੇ ਇੰਜੀਨੀਅਰਿੰਗ ਕੀਤੀ। ਦੋਵੇਂ ਸ਼ਹਿਰ ਚਲੇ ਗਏ। ਧੀ ਕਮਲਪ੍ਰੀਤ ਦਾ ਵਿਆਹ ਮਾਪਿਆਂ ਨੇ ਬੜੇ ਚਾਅ ਨਾਲ ਕੀਤਾ। ਪਰ ਉਸ ਦੇ ਵਿਆਹ ਲਈ ਮਾਪਿਆਂ ਨੇ ਕਰਜ਼ਾ ਵੀ ਚੁੱਕਿਆ। ਉਹਨਾਂ ਨੂੰ ਗ਼ਮ ਨਹੀਂ ਸੀ, ਕਿਉਂਕਿ ਬੱਚਿਆਂ ਦੀ ਖੁਸ਼ੀ ਹੀ ਉਹਨਾਂ ਦੀ ਜ਼ਿੰਦਗੀ ਸੀ। ਹੁਣ ਘਰ ਵਿੱਚ ਸਿਰਫ਼ ਬਲਵੰਤ ਤੇ ਗੁਰਮੇਲ ਕੌਰ ਰਹਿ ਗਏ। ਪਹਿਲਾਂ ਬੱਚੇ ਹਰ ਹਫ਼ਤੇ ਫ਼ੋਨ ਕਰਦੇ ਸਨ, ਫਿਰ ਮਹੀਨੇ ਵਿੱਚ ਇੱਕ ਵਾਰੀ, ਤੇ ਹੌਲੀ-ਹੌਲੀ ਉਹ ਵੀ ਘੱਟ ਗਿਆ। ਬਜ਼ੁਰਗ ਮਾਪੇ ਅੱਖਾਂ ਰਾਹੀਂ ਉਡੀਕਦੇ ਰਹੇ, ਸ਼ਾਇਦ ਅੱਜ ਪੁੱਤਰ ਆ ਜਾਵੇ, ਸ਼ਾਇਦ ਅੱਜ ਧੀ ਆ ਜਾਵੇ। ਪਰ ਸਮਾਂ ਲੰਘਦਾ ਰਿਹਾ। ਗੁਰਮੇਲ ਕੌਰ ਕਈ ਵਾਰ ਕਹਿੰਦੀ, "ਬਲਵੰਤ ਜੀ, ਅਸੀਂ ਉਹਨਾਂ ਲਈ ਕੀ ਕੁਝ ਨਹੀਂ ਕੀਤਾ, ਹੁਣ ਉਹ ਸਾਡੇ ਲਈ ਸਮਾਂ ਵੀ ਨਹੀਂ ਕੱਢ ਸਕਦੇ।" ਬਲਵੰਤ ਹਮੇਸ਼ਾ ਉਸ ਨੂੰ ਸਮਝਾਉਂਦਾ, "ਬੱਚੇ ਵੀ ਆਪਣੀ ਜ਼ਿੰਦਗੀ ਵਿੱਚ ਵਿਅਸਤ ਹਨ, ਪਰ ਇੱਕ ਦਿਨ ਉਹ ਜ਼ਰੂਰ ਆਉਣਗੇ।" ਪਰ ਉਸ ਦੀਆਂ ਅੱਖਾਂ ਵਿੱਚ ਹੰਝੂ ਵੀ ਹੁੰਦੇ। ਰਾਤ ਨੂੰ ਦੋਵੇਂ ਖਾਲੀ ਕਮਰਿਆਂ ਵੱਲ ਤੱਕਦੇ ਰਹਿੰਦੇ, ਜਿੱਥੇ ਪਹਿਲਾਂ ਹੱਸਦੇ-ਖੇਡਦੇ ਸੀ। ਇੱਕ ਦਿਨ ਗੁਰਮੇਲ ਬਿਮਾਰ ਹੋ ਗਏ। ਡਾਕਟਰ ਨੇ ਉਸ ਦੀ ਹਾਲਤ ਗੰਭੀਰ ਦੱਸੀ। ਬਲਵੰਤ ਨੇ ਦੋਵਾਂ ਪੁੱਤਰਾਂ ਨੂੰ ਫ਼ੋਨ ਕੀਤਾ ਤੇ ਕਿਹਾ ਕਿ "ਪੁੱਤਰੋ, ਤੁਹਾਡੀ ਮਾਂ ਬਹੁਤ ਬਿਮਾਰ ਹੈ, ਇੱਕ ਵਾਰ ਆ ਕੇ ਵੇਖ ਲਵੋ।" ਪੁੱਤਰਾਂ ਨੇ ਕਿਹਾ, "ਸਾਡੀਆਂ ਨੌਕਰੀਆਂ ਬਹੁਤ ਬਿਜ਼ੀ ਹਨ, ਅਸੀਂ ਨਹੀਂ ਆ ਸਕਦੇ।" ਧੀ ਨੇ ਕਿਹਾ, "ਮੇਰੇ ਬੱਚੇ ਸਕੂਲ ਜਾਂਦੇ ਹਨ, ਮੈਨੂੰ ਸਮਾਂ ਨਹੀਂ ਮਿਲਦਾ।" ਇਹ ਸੁਣ ਕੇ ਬਲਵੰਤ ਦਾ ਦਿਲ ਟੁੱਟ ਗਿਆ। ਗੁਰਮੇਲ ਨੇ ਅੰਤਿਮ ਸਾਹ ਲਿਆ, ਪਰ ਬੱਚਿਆਂ ਦੀਆਂ ਸੂਰਤਾਂ ਵੇਖਣੀਆਂ ਉਸ ਨੂੰ ਨਸੀਬ ਨਾ ਹੋਈਆਂ। ਬਲਵੰਤ ਰੋਂਦਾ ਰਿਹਾ, ਪਰ ਉਸ ਦੇ ਧੀ-ਪੁੱਤ ਨਾ ਆਏ। ਫਿਰ ਪਿੰਡ ਵਾਲਿਆਂ ਨੇ ਕਿਹਾ, "ਜਿਨ੍ਹਾਂ ਲਈ ਸਾਰੀ ਉਮਰ ਕੁਝ ਨਾ ਛੱਡਿਆ, ਉਹੀ ਅੱਜ ਤੇਰੇ ਨਾਲ ਨਹੀਂ ਖੜ੍ਹੇ।" ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਮਾਪੇ ਸਭ ਕੁਝ ਕੁਰਬਾਨ ਕਰ ਦਿੰਦੇ ਹਨ, ਪਰ ਵੱਡੇ ਹੋਣ ਤੋਂ ਬਾਅਦ ਅਸੀਂ ਉਹਨਾਂ ਨੂੰ ਅਕਸਰ ਭੁੱਲ ਜਾਂਦੇ ਹਾਂ। ਪੈਸਾ, ਦੁਕਾਨ, ਪੈਸਾ, ਨੌਕਰੀ, ਦੁਨੀਆ, ਇਹ ਸਭ ਮੁੜ ਮਿਲਦਾ ਹੈ, ਪਰ ਮਾਪਿਆਂ ਦਾ ਪਿਆਰ ਤੇ ਉਹਨਾਂ ਦਾ ਸਮਾਂ ਮੁੜ ਨਹੀਂ ਮਿਲਦਾ। ਇਸ ਲਈ ਜਦੋਂ ਮਾਪੇ ਜ਼ਿੰਦਾ ਹਨ, ਉਹਨਾਂ ਦੀ ਸੇਵਾ ਕਰੋ, ਉਹਨਾਂ ਦੇ ਨਾਲ ਸਮਾਂ ਬਿਤਾਓ।